ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਸ਼ਬਦ ਆਦਿ ਕਿਸ ਦੇ ਵਾਸਤੇ ਆਉਂਦੇ ਨੇ, ਕਿਸ ਸੰਦਰਭ 'ਚ ਵਰਤੇ ਗਏ ਨੇ, ਕਿਸ ਨੂੰ ਸੰਤ ਕਿਹਾ ਗਿਆ, ਕਿਸ ਨੂੰ ਸਾਧ ਆਦਿ ਆਦਿ, ਇਹ ਵਿਸ਼ਾ ਵਿਚਾਰ ਰਹੇ ਹਾਂ। ਅਸੀਂ ਇਹ ਸਾਰੇ ਸਮਝ ਚੁੱਕੇ ਹਾਂ ਵੀ ਸੰਤ ਲਫ਼ਜ਼ ਆਉਂਦਾ ਹੈ ਤਾਂ ਅਕਾਲ ਪੁਰਖ ਵਾਸਤੇ ਆਉਂਦਾ ਹੈ ਜਾਂ ਗੁਰੂ ਵਾਸਤੇ ਆਉਂਦਾ ਹੈ, ਜਿਸ ਲਈ ਇੱਕ ਵਚਨ ਆਉਂਦਾ ਹੈ। ਬਹੁ ਵਚਨ ਆਉਂਦਾ ਹੈ ਤਾਂ ਸੰਗਤ ਦੇ ਵਾਸਤੇ ਆਉਂਦਾ ਹੈ, ਸਤ ਸੰਗਤ ਵਾਸਤੇ ਆਉਂਦਾ ਹੈ। ਸਤ ਸੰਗਤ ਨੂੰ ਹੀ ਸੰਤ ਕਿਹਾ ਗਿਆ। ਇਸ ਤਰ੍ਹਾਂ ਹੀ ਸਾਧੂ ਲਫ਼ਜ਼ ਵੀ ਗੁਰੂ ਵਾਸਤੇ ਆਉਂਦਾ ਹੈ ਜਾਂ ਸੰਗਤ ਵਾਸਤੇ ਆਉਂਦਾ ਹੈ। ਮਹਾਂਪੁਰਖ ਵੀ ਹੀ ਗੁਰੂ ਨੂੰ ਹੀ ਕਿਹਾ ਗਿਆ, Brahmgiani ਵੀ ਗੁਰੂ ਨੂੰ ਕਿਹਾ ਗਿਆ। ਇਹ ਸਾਰੇ ਜਿਹੜੇ ਸ਼ਬਦਾਂ ਦੀ ਵਰਤੋਂ ਹੋ ਰਹੀ ਹੈ, ਦੁਰਵਰਤੋਂ ਹੋ ਰਹੀ ਹੈ। ਜਿਹੜੇ ਆਪ ਬੰਦੇ ਜਿਹੜੇ ਨੇ ਉਹ ਸੰਤ ਬਣ ਕੇ ਬੈਠੇ ਨੇ ਤੇ ਸਾਰਾ ਗੁਰੂ ਦਾ ਮੁਕਾਬਲੇ ਦੇ ਉੱਤੇ ਉਤਰੇ ਹੋਏ ਨੇ। ਇਸ ਵਿਸ਼ੇ ਨਾਲ ਸੰਬੰਧਿਤ ਇੱਕ ਹੋਰ ਬੜੀ ਮਹੱਤਵਪੂਰਨ ਗੱਲ ਹੈ ਜਿਹੜੀ ਸਮਝਣ ਵਾਲੀ ਹੈ। ਆਮ ਤੌਰ ਤੇ ਜਿਹੜੇ ਭੋਲੇ ਭਾਲੇ ਲੋਕ ਇਹਨਾਂ ਲੋਕਾਂ ਕੋਲ ਜਾਂਦੇ ਨੇ, ਜਿਹੜੇ ਆਪਣੇ ਆਪ ਨੂੰ ਸੰਤ ਮਹਾਂਪੁਰਖ ਕਹਾ ਰਹੇ ਨੇ, ਉਹ ਇਸ ਆਸ ਨਾਲ ਜਾਂਦੇ ਨੇ ਵੀ ਇੱਥੋਂ ਸਾਨੂੰ ਕੋਈ ਦਾਤ ਪ੍ਰਾਪਤ ਹੋ ਜਾਏਗੀ। ਕੋਈ ਪੁੱਤਰ ਲੈਣ ਲਈ ਜਾ ਰਿਹਾ, ਕੋਈ ਨੌਕਰੀ ਲੈਣ ਲਈ ਜਾ ਰਿਹਾ, ਕੋਈ ਵਿਦੇਸ਼ ਜਾਣ ਲਈ ਜਾ ਰਿਹਾ, ਉੱਥੇ ਬਈ ਬਾਬਾ ਜੀ ਵਿਦੇਸ਼ ਭੇਜ ਦੇਣਗੇ, ਉਹਨਾਂ ਦੀ ਕਿਰਪਾ ਨਾਲ ਅਸੀਂ ਪਹੁੰਚ ਜਾਵਾਂਗੇ। ਕੋਈ ਰੋਗ ਕੱਟਣ ਲਈ ਜਾ ਰਿਹਾ। ਭਾਂਤ ਭਾਂਤ ਦੇ ਸਾਡੀਆਂ ਲੋੜਾਂ ਨੇ। ਮਨੁੱਖੀ ਲੋੜਾਂ ਤੇ ਹੈ ਨੇ, ਹਰ ਮਨੁੱਖ ਦੇ ਜੀਵਨ 'ਚ ਲੋੜਾਂ ਨੇ। ਲੇਕਿਨ ਅੱਜ ਅਸੀਂ ਸਮਝਾਂਗੇ ਗੁਰਬਾਣੀ ਦੇ ਅਨੁਸਾਰ ਸਤਿਗੁਰੂ ਕੋਲੋਂ ਕਿ ਕੀ ਕੋਈ ਮਨੁੱਖ ਕਿਸੇ ਦੂਸਰੇ ਮਨੁੱਖ ਨੂੰ ਕੋਈ ਦਾਤ ਦੇ ਸਕਦਾ ਹੈ? ਇਹ ਵੀ ਸਾਡੇ ਵਰਗੇ ਮਨੁੱਖ ਨੇ, ਕੋਈ ਇਹਦੇ ਵਿੱਚ ਤੇ ਸ਼ੰਕੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਅਸੀਂ ਉਹਨਾਂ ਨੂੰ ਜੋ ਸਤਿਕਾਰ ਦੇ ਤੌਰ ਤੇ ਕਹਿ ਰਹੇ ਹਾਂ ਜਾਂ ਉਹ ਆਪ ਭੇਖ ਬਣਾਈ ਬੈਠੇ ਨੇ ਕਿ ਮੈਂ ਸੰਤ ਹਾਂ ਜਾਂ ਮੈਂ ਮਹਾਂਪੁਰਖ ਹਾਂ ਜਾਂ ਮੈਂ Brahmgiani ਹਾਂ, ਉਹ ਅਲੱਗ ਗੱਲ ਹੈ, ਲੇਕਿਨ ਹੈ ਤੇ ਸਾਡੇ ਵਰਗੇ ਮਨੁੱਖ ਹੀ ਨੇ ਨਾ। ਸਾਡੇ ਜਿਸ ਤਰ੍ਹਾਂ ਅਸੀਂ ਪੈਦਾ ਹੋਏ ਹਾਂ ਉਸ ਤਰ੍ਹਾਂ ਹੀ ਉਹ ਪੈਦਾ ਹੋਏ ਨੇ, ਮਾਤਾ ਪਿਤਾ ਦੇ ਸੰਜੋਗ ਨਾਲ ਸਾਡੇ ਵਰਗੇ ਉਹਨਾਂ ਦੇ ਸਰੀਰ ਨੇ, ਸਭ ਕੁਝ ਹੀ ਸਾਡੇ ਵਰਗਾ, ਕੁਝ ਵੀ ਨਹੀਂ ਅਲੱਗ। ਫਿਰ ਜੇ ਸਾਡੇ ਵਰਗੇ ਹੀ ਮਨੁੱਖ ਨੇ ਤੇ ਕੀ ਕੋਈ ਇੱਕ ਮਨੁੱਖ ਦੂਸਰੇ ਮਨੁੱਖ ਨੂੰ ਕੋਈ ਦਾਤ ਦੇ ਸਕਦਾ? ਲੋੜ ਪੈਣ ਤੇ ਇੱਕ ਦੂਜੇ ਦੀ ਸਹਾਇਤਾ ਕਰਨੀ ਹੋਰ ਚੀਜ਼ ਹੈ, ਤੇ ਕਿਸੇ ਕੋਲੋਂ ਇਹ ਸਮਝ ਕੇ ਕਿ ਇਹਦੇ ਕੋਲ ਕੋਈ ਗੈਬੀ ਸ਼ਕਤੀ ਹੈ, ਮੈਨੂੰ ਕੋਈ ਦਾਤ ਦੇ ਦੇਗਾ, ਇਹ ਅਲੱਗ ਚੀਜ਼ ਹੈ। ਅਸੀਂ ਇਹ ਗੱਲ ਸਮਝਣੀ ਹੈ। ਔਰ ਅੱਜ ਦੇ ਇਹ ਤਿੰਨ ਪ੍ਰਮਾਣ ਨੇ, ਤਿੰਨੇ ਹੀ ਪ੍ਰਮਾਣ ਗੁਰੂ ਅਰਜਨ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ।
ਪਹਿਲੇ ਪ੍ਰਮਾਣ 'ਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ ਤਿਨ ਭਉ ਸਾਗਰ ਤਰਿਆ। ਜਿਸ ਮਾਨੁਖ ਪੈ ਕਰੋ ਬੇਨਤੀ, ਭਾਈ ਮੈਂ ਜਿਹੜੇ ਮਨੁੱਖ ਦੇ ਅੱਗੇ ਵੀ ਆਪਣਾ ਦੁੱਖ ਫਰੋਲਦਾ, ਆਪਣਾ ਦੁੱਖ ਰੋਨਾ, ਕੋਈ ਬੇਨਤੀ ਕਰਦਾ, ਸੋ ਆਪਣੇ ਦੁੱਖ ਭਰਿਆ। ਉਹ ਤੇ ਹਰ ਮਨੁੱਖ ਹੀ ਆਪਣੇ ਦੁੱਖਾਂ ਨਾਲ ਭਰਿਆ ਪਿਆ। ਕੋਈ ਵੀ ਮਨੁੱਖ ਐਸਾ ਨਹੀਂ ਜਿਹਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਉਹ ਮੈਨੂੰ ਕੀ ਦੇਵੇਗਾ? ਭਾਈ ਤੈਨੂੰ ਕੀ ਦੇਵੇਗਾ ਜਿਹੜਾ ਆਪ ਹੀ ਦੁੱਖਾਂ ਨਾਲ ਭਰਿਆ ਪਿਆ, ਜਿਹੜਾ ਆਪਣੀਆਂ ਸਮੱਸਿਆਵਾਂ ਆਪ ਹੀ ਨਹੀਂ ਦੂਰ ਕਰ ਸਕਿਆ, ਉਹਦੇ ਕੋਲੋਂ ਤੂੰ ਮੰਗਣ ਲਈ ਜਾ ਰਿਹਾ। ਜਿਹਨੇ ਆਪ ਲੜ ਕੇ, ਡਾਂਗਾਂ ਚਲਾ ਕੇ, ਗੋਲੀਆਂ ਚਲਾ ਕੇ ਤੇ ਆਹ ਸੰਤਗਿਰੀ ਦੀ ਗੱਦੀ ਲਈ ਹੈ, ਜਿਹੜਾ ਆਪ ਆਪਣੇ ਰੋਗਾਂ ਦੇ ਵਾਸਤੇ ਡਾਕਟਰਾਂ ਕੋਲ ਜਾਂਦਾ ਹੈ, ਜਿਹਦੇ ਆਪਣੇ ਘਰ ਦੇ ਵਿੱਚ ਸਮੱਸਿਆਵਾਂ ਨੇ, ਤੇ ਉਹਦੇ ਕੋਲ ਮੰਗਣ ਜਾ ਰਿਹਾ। ਮੰਗਣਾ ਤੇ ਮੰਗ ਉਸ ਪਰਮਾਤਮਾ ਕੋਲੋਂ ਜਿਹਦੇ ਦਰ ਤੋਂ ਕਦੀ ਕੋਈ ਖਾਲੀ ਨਹੀਂ ਗਿਆ। ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ। ਔਰ ਸਿਰਫ ਉਹਨੂੰ ਹਿਰਦੇ 'ਚ ਵਸਾ ਕੇ ਰੱਖ, ਯਾਦ ਰੱਖ। ਤੂੰ ਉਸ ਅਕਾਲ ਪੁਰਖ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖ, ਉਹਨੂੰ ਯਾਦ ਰੱਖ, ਉਹਦੇ ਉੱਤੇ ਪੂਰੀ ਆਸ ਰੱਖ, ਉਹਦੇ ਉੱਤੇ ਪੂਰੀ ਟੇਕ ਰੱਖ, ਤਿੰਨ ਭਉ ਸਾਗਰ ਤਰਿਆ। ਉਹ ਇਸ ਸੰਸਾਰ ਸਾਗਰ ਤੋਂ ਜਿਹੜਾ ਪਾਰ ਹੋ ਗਿਆ। ਇਸ ਮਨੁੱਖਾਂ ਦੇ ਪਿੱਛੇ ਫਿਰ ਕੇ ਕੁਝ ਨਹੀਂ ਪ੍ਰਾਪਤ ਕਰ ਸਕਦਾ। ਹੁਣ ਦੂਸਰੇ ਪ੍ਰਮਾਣ ਦੇ ਵਿੱਚ ਵੀ ਸਤਿਗੁਰੂ ਬੜੇ ਸਪਸ਼ਟ ਲਫ਼ਜ਼ਾਂ 'ਚ ਸਮਝਾਉਂਦੇ ਨੇ, ਬਖਸ਼ਿਸ਼ ਕਰਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ, ਬਹੁਰ ਨ ਤ੍ਰਿਸ਼ਨਾ ਲਾਗੇ ਆਏ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਕਿਸੇ ਮਨੁੱਖ ਦਾ ਆਸਰਾ ਜਿਹੜਾ ਬਿਲਕੁਲ ਵਿਅਰਥ ਹੈ, ਇਹਨੂੰ ਕਿਸੇ ਕੋਈ ਇਤਿਹਾਸ ਨਾ ਰੱਖੀ, ਇਹਨੂੰ ਬਿਰਥਾ ਜਾਣ ਬਿਲਕੁਲ। ਸਭ ਕੁਝ ਦੇਣ ਵਾਲਾ ਇੱਕ ਪਰਮਾਤਮਾ ਹੈ, ਦੇਵਨ ਕੋ ਇੱਕ ਹੈ ਭਗਵਾਨ। ਤੇ ਜਿਸ ਵੇਲੇ ਉਹ ਦਿੰਦਾ, ਉਹਦੇ ਦੇਣ ਨਾਲ ਬੰਦਾ ਰਜਦਾ ਤੇ ਫਿਰ ਕੋਈ ਤ੍ਰਿਸ਼ਨਾ ਬਾਕੀ ਨਹੀਂ ਰਹਿ ਜਾਂਦੀ, ਬਹੁਰ ਨਾ ਤ੍ਰਿਸ਼ਨਾ ਲੱਗ ਗਿਆ ਹੈ। ਉਹ ਇੰਨਾ ਸਮਰੱਥ ਹੈ ਕਿ ਸਾਨੂੰ ਜ਼ਿੰਦਗੀ ਵੀ ਦੇਣ ਵਾਲਾ ਹੈ, ਮੌਤ ਵੀ ਉਹਦੇ ਹੱਥ ਦੇ ਵਿੱਚ ਹੈ, ਉਹਦੇ ਵੱਸ ਦੇ ਵਿੱਚ ਹੈ। ਕੋਈ ਮਨੁੱਖ ਨਹੀਂ ਬਚਾ ਸਕਦਾ। ਜਿਸ ਲਈ ਅਕਾਲ ਪੁਰਖ ਦਾ ਭੇਜਿਆ ਸਮਾਂ ਆ ਗਿਆ, ਜਿਨ੍ਹਾਂ ਕੋਲ ਮੰਗਣ ਜਾ ਰਹੇ ਆ ਨਾ, ਉਹ ਵੀ ਨਹੀਂ ਬਚਾ ਸਕੇ ਆਪਣੇ ਆਪ ਨੂੰ ਜਾਂ ਆਪਣੇ ਕਿਸੇ ਨੂੰ।
ਮਾਰੇ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਨੁੱਖ ਦੇ ਵਾਸਤੇ ਕੁਝ ਵੀ ਨਹੀਂ, ਤੂੰ ਮਨੁੱਖਾਂ ਦੇ ਕੋਲ ਤੁਰਿਆ ਫਿਰਦਾ, ਇਹ ਸਭ ਕੁਝ ਉਸ ਅਕਾਲ ਪੁਰਖ ਦੇ ਹੱਥ ਵੱਸ ਹੈ। ਤੂੰ ਮਨੁੱਖਾਂ ਦੇ ਉੱਤੇ ਪੂਰਾ ਭਰੋਸਾ ਰੱਖੀ ਫਿਰਦਾ, ਉਹਨਾਂ ਕੋਲੋਂ ਝੋਲੀਆਂ ਫੈਲਾ ਕੇ ਦਾਤਾਂ ਮੰਗ ਰਿਹਾ। ਅਗਲੇ ਪ੍ਰਮਾਣ ਦੇ ਵਿੱਚ ਸਤਿਗੁਰੂ ਫਿਰ ਬਖਸ਼ਿਸ਼ ਕਰਦੇ ਨੇ, ਕਿਆ ਮਾਨੁਖ ਕਹੋ ਕਹੋ ਕਿਆ ਜੋਰ, ਝੂਠਾ ਮਾਇਆ ਕਾ ਸਭ ਸੋਰ। ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਕੀ ਬੰਦਾ ਤੇ ਕੀ ਬੰਦੇ ਦੀ ਤਾਕਤ, ਕੀ ਬੰਦੇ ਦੀ ਔਕਾਤ, ਕਿਆ ਮਾਨ ਹੈ। ਤੇ ਮਿੱਟੀ ਦਾ ਪੁਤਲਾ ਹੀ ਹੈ ਨਾ, ਮਾਟੀ ਕੋ ਪੁਤਲਾ ਕੈਸੇ ਨਚਤ ਹੈ। ਜਿਵੇਂ ਪਾਣੀ ਦੇ ਉੱਤੇ ਬੁੱਦਬੁਦਾ ਪੈਦਾ ਹੋ ਜਾਂਦਾ, ਬਾਰ ਬਾਰ ਇਹੀ ਪ੍ਰਮਾਣ ਦਿੱਤੇ ਨੇ ਸਤਿਗੁਰੂ ਨੇ ਸਾਨੂੰ ਵੀ ਤੇਰੀ ਔਕਾਤ ਤਾਂ ਇੰਨੀ ਹੈ, ਜਿਵੇਂ ਪਾਣੀ 'ਚ ਬੁਦਬੁਦਾ ਪੈਦਾ ਹੁੰਦਾ ਤਾਂ ਫਿਰ ਵਿੱਚ ਹੀ ਮਿਟ ਜਾਂਦਾ। ਕਿਆ ਮਾਨ ਕਹੋ ਕਿਆ ਜ਼ੋਰ। ਅੱਜ ਜੋ ਸਾਰਾ ਉਹ ਵਿਖਾਵਾ ਕਰਦਾ ਆਪਣੀ ਤਾਕਤ ਦਾ, ਆਪਣੀ ਸਮਰੱਥਾ ਦਾ, ਝੂਠਾ ਮਾਇਆ ਕਾ ਸਭ ਸੋਰ, ਸਭ ਮਾਇਆ ਦਾ ਵਿਖਾਵਾ ਹੈ, ਹੋਰ ਕੁਝ ਨਹੀਂ, ਉਹਦੇ ਪੱਲੇ ਕੁਝ ਨਹੀਂ, ਉਹਦੀ ਸਮਰੱਥਾ ਕੋਈ ਨਹੀਂ। ਕਰਨ ਕਰਾਵਨ ਹਾਰ ਸੁਆਮੀ, ਉਹ ਭੋਲਿਆ ਇਸ ਗੱਲ ਨੂੰ ਸਮਝ ਲੈ ਭਲਿਆ, ਕਰਨ ਕਰਾਵਨ ਹਾਰ ਸੁਆਮੀ, ਸਭ ਕੁਝ ਕਰਨ ਕਰਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਜੇ ਪੁੱਤ ਦੇਣਾ ਤੇ ਉਹਨੇ ਦੇਣਾ, ਜੇ ਧੀ ਦੇਣੀ ਤੇ ਉਹਨੇ ਦੇਣੀ ਹੈ, ਜੋ ਉਹਨੇ ਦੇਣਾ ਚੰਗਾ ਦੇਣਾ, ਭਲਾ ਕਰਨਾ ਤੇਰਾ। ਜੇ ਬਹੁਤਾ ਦੇ ਰਿਹਾ ਤੇ ਉਹਦੀ ਬਖਸ਼ਿਸ਼ ਹੈ, ਜੇ ਘੱਟ ਦੇ ਰਿਹਾ ਤੇ ਉਹਦੀ ਰਜ਼ਾ ਹੈ। ਸਗਲ ਘਟਾ ਕੇ ਅੰਤਰਜਾਮੀ, ਉਹ ਤੇ ਹਰ ਹਿਰਦੇ ਦੀ ਗੱਲ ਜਾਣਦਾ ਹੈ। ਬਸ ਤੂੰ ਹਿਰਦੇ 'ਚ ਵਸਾ ਕੇ ਰੱਖ, ਉਹ ਹਰ ਹਿਰਦੇ ਦੀ ਗੱਲ ਜਾਣਦਾ ਹੀ। ਬੰਦਿਆਂ ਦੇ ਪਿੱਛੇ ਭਟਕਣਾ ਬੰਦ ਕਰ ਦੇ। ਹੁਣ ਇਹਨਾਂ ਪ੍ਰਮਾਣਾਂ ਨੂੰ ਪੜ੍ਹਨ ਤੋਂ ਬਾਅਦ, ਸਮਝਣ ਤੋਂ ਬਾਅਦ ਆਪਾਂ ਆਪਣੇ ਅੰਦਰ ਝਾਤੀ ਮਾਰ ਲਈਏ ਕਿ ਅਸੀਂ ਮਨੁੱਖਾਂ ਦੇ ਉੱਤੇ ਆਸ ਰੱਖੀ ਬੈਠੇ ਹਾਂ, ਇਹਨਾਂ ਨੂੰ ਸੰਤ ਸਾਧ ਮਹਾਂਪੁਰਖ ਸਮਝ ਕੇ ਇਹਨਾਂ ਦੇ ਪਿੱਛੇ ਤੁਰੇ ਫਿਰਦੇ ਹਾਂ ਕਿ ਇਹ ਕੋਈ ਬਖਸ਼ਿਸ਼ ਕਰ ਦੇਣਗੇ। ਮੇਰੇ ਸਤਿਗੁਰੂ ਨੇ ਨਿਰਣਾ ਕਰ ਦਿੱਤਾ, ਮਾਨੁਖ ਕੀ ਟੇਕ ਬਿਰਥੀ ਸਭ ਜਾਵਨ। ਇਹਨਾਂ ਦੇ ਪਿੱਛੇ ਭਟਕਣਾ ਬੰਦ ਕਰ ਦਈਏ, ਉਸ ਅਕਾਲ ਪੁਰਖ ਦਾ ਲੜ ਫੜ ਲਈਏ, ਸਭ ਕੁਝ ਪ੍ਰਾਪਤ ਹੋ ਜਾਏਗਾ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।